ਹਾਂਜੀ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਠੀਕ ਠਾਕ ਹੋਣਗੇ ਤੇ ਧੰਨਵਾਦ ਤੁਹਾਡਾ ਨਿੱਕੇ ਜਿਹੇ ਵਲੌਗ 'ਚ ਆਉਣ ਲਈ। ਤੇ ਤੁਹਾਨੂੰ ਦਿਖਾਉਂਦੇ ਆ ਇਹ ਵਲੌਗ ਤੇ ਕੈਨੇਡਾ 'ਚ ਨਗਰ ਕੀਰਤਨ ਦਿਖਾਉਂਦੇ, ਦਰਸ਼ਨ ਕਰਾਉਂਦੇ ਆ ਤੁਹਾਨੂੰ ਤੇ ਸੰਗਤਾਂ ਦੇ। ਮਿਲਦੇ ਆ ਫਿਰ ਰੈਡੀ ਹੋ ਕੇ ਤੇ ਆ ਗਏ, ਬਸ ਵੇਟ ਕਰੋ।
5 minutes later.
ਲੋ ਵੀ ਮਿੱਤਰ ਪਿਆਰਿਓ, ਅੱਧੇ ਕੁ ਤਿਆਰ ਹੋ ਗਏ ਤੇ ਅੱਧਾ ਕੁ ਰਹਿੰਦਾ ਤਿਆਰ ਹੋਣਾ। ਤੇ ਫਿਰ ਤੁਹਾਨੂੰ ਦਿਖਾਉਂਦੇ ਆ ਨਗਰ ਕੀਰਤਨ ਦੇ ਤੇ ਕਰਾਉਂਦੇ ਆ ਦਰਸ਼ਨ ਸੰਗਤਾਂ ਦੇ। ਬਸ ਰੈਡੀ ਹੋ ਹੀ ਗਏ ਆ ਲਗਭਗ, ਥੋੜ੍ਹਾ ਜਿਹਾ ਰਹਿ ਗਿਆ ਟਰੀਟਮੈਂਟ ਜਿਹਾ ਕਰਨ ਵਾਲਾ। ਫਿਰ ਮਿਲਦੇ ਆ ਤੁਹਾਨੂੰ, ਫਿਰ ਮਿਲਦੇ ਆ, ਕਿਉਂਕਿ ਜਵਾਕ ਸਾਡਾ ਉਸਤਾਦ ਜੀ ਰੋਈ ਜਾਂਦੇ ਆ, ਤਿਆਰ ਨਹੀਂ ਹੋ ਰਹਿੰਦੇ ਹੁੰਦੇ। ਉਧਰ ਅਸੀਂ ਚਾਹ ਧਰੀ ਹੋਈ ਆ, ਬਸ ਕਰਦੇ ਆ ਇਹਨੂੰ ਵੀ ਤਿਆਰ ਤੇ ਆਪ ਵੀ ਹੋ ਗਏ ਆ, ਬਸ ਰੈਡੀ ਆ ਕੰਮ। ਫਿਰ ਮਿਲਦੇ ਆ। ਓਕੇ, ਠੀਕ ਆ, ਲੱਗੀ ਸਮਝ?
ਠੀਕ ਹੈ।
ਹਾਂਜੀ ਮਿੱਤਰੋ, ਬਸ ਰੈਡੀ ਆ, ਚਾਹ ਬਣ ਗਈ, ਚਾਹ ਪੀਣ ਲੱਗੇ ਆ। ਫਿਰ ਕਰਾਉਂਦੇ ਦਰਸ਼ਨ ਤੁਹਾਨੂੰ ਸੰਗਤਾਂ ਦੇ ਤੇ ਨਗਰ ਕੀਰਤਨ ਦੇ, ਪਾਲਕੀ ਸਾਹਿਬ ਦੇ। ਫਿਰ ਮਿਲਦੇ ਆ, ਚਾਹ ਪੀ ਲਓ, ਆਇਓ। ਲੋ ਵੀ ਮਿੱਤਰੋ, ਚਾਹ ਬਣ ਗਈ ਆ ਤੇ ਚਾਹ ਪੀ ਕੇ ਜਾਂਦੇ ਆ, ਫਿਰ ਕਰਾਉਂਦੇ ਦਰਸ਼ਨ ਤੁਹਾਨੂੰ। ਖਾ ਲਓ ਮਿੱਠਾ ਹੋਣਾ ਜਰਾ, ਦੋ ਹੀ ਬਚੇ ਆ। ਲੋ ਵੀ ਮਿੱਤਰੋ, ਆਪਾਂ ਰੈਡੀ ਹੋ ਗਏ ਆ, ਕੁੜਤਾ ਪਜਾਮਾ ਪਾ ਲਿਆ, ਚੱਲੇ ਆ ਬਾਹਰ। ਮੌਸਮ ਵੀ ਘੈਂਟ ਆ ਬਾਹਰ, ਅੱਜ ਦਿਖਾਉਣਾ ਤੁਹਾਨੂੰ ਮੌਸਮ। ਲੋ ਵੀ ਮਿੱਤਰੋ, ਅੱਜ ਧੁੱਪ ਲੱਗੀ ਆ, ਪਿਛਲੀ ਵਾਰੀ ਮੀਂਹ ਪੈਂਦਾ ਸੀ, ਇਸ ਵਾਰ ਮੌਸਮ ਘੈਂਟ ਆ, ਗਰਮੀ ਸਿਰੇ ਲੱਗੀ ਪਈ ਆ। ਆਇਓ ਤੁਹਾਨੂੰ ਕਰਾਉਨੇ ਦਰਸ਼ਨ ਫਿਰ, ਪਹੁੰਚੋ ਪਹੁੰਚੋ ਟਾਈਮ ਨਾਲ ਹੀ ਵੀਡੀਓ 'ਚ। ਲੋ ਵੀ ਮਿੱਤਰੋ, ਲਾਤਾ ਲੌਕ, ਆਇਓ ਕਰਾਉਨੇ ਦਰਸ਼ਨ ਤੁਹਾਨੂੰ ਮੈਂ। ਆਪਾਂ ਰੈਡੀ ਹੋ ਗਏ ਆ, ਸਿਰਾ ਹੀ ਕੰਮ ਚੱਲਣ ਡਿਆ। ਚਲੋ ਵੀ ਮਿੱਤਰੋ, ਸਬਜ਼ੀਆਂ ਸੁਬਜ਼ੀਆਂ ਬੀਜੀਆਂ ਆ ਪਤੰਦਰਾਂ ਨੇ, ਕੱਪੜੇ ਟੰਗੇ ਹੋਏ ਇੱਧਰ, ਸੁੱਕਣੇ ਪਾਏ ਧੁੱਪੇ। ਲੋ ਵੀ ਮਿੱਤਰੋ, ਸਾਈਡਾਂ ਤੇ ਗੱਡੀਆਂ ਲੱਗ ਗਈਆਂ। ਲੋ ਵੀ ਮਿੱਤਰੋ, ਗੱਡੀਆਂ ਸਾਈਡਾਂ ਤੇ ਖੜ੍ਹ ਗਈਆਂ, ਗੱਡੀ ਪਾਰਕ ਕਰਨ ਲਈ ਐਨੀ ਸਾਈਡ ਸੂਡ ਤੇ ਫੁੱਲ ਆ ਕੰਮ। ਇੱਥੇ ਸੰਗਤੋ ਰੋਡ ਕਰਤਾ ਕਲੋਜ਼ ਇੱਕ ਸਾਈਡ ਤੋਂ, ਕਿਉਂਕਿ ਨਗਰ ਕੀਰਤਨ ਲੰਘਣਾ ਵਾ, ਤਾਂ ਕਰਕੇ ਹੁਣ ਆਪਾਂ ਜਾ ਰਹੇ ਹਾਂ ਨਗਰ ਕੀਰਤਨ ਦੇ ਦਰਸ਼ਨ ਕਰਨ। ਪਾਲਕੀ ਸਾਹਿਬ ਵੀ ਮੈਨੂੰ ਲੱਗਦਾ ਆ ਹੀ ਰਹੀ ਆ, ਪਰ ਅਜੇ ਲੱਗੂ ਟਾਈਮ, ਅਜੇ ਦੂਰ ਆ। ਸੰਗਤਾਂ ਤੁਰੀਆਂ ਆ ਰਹੀਆਂ। ਅਜੇ ਤੇ ਲਾਗੇ ਲਾਗੇ ਲੋਕਾਂ ਨੇ ਘਰਾਂ ਦੇ ਸਾਹਮਣੇ ਆਪਣੇ ਵੀ, ਉੱਥੇ ਵੀ ਸਟਾਲ ਲਾਏ ਹੋਏ ਲੋਕਾਂ ਨੇ, ਸੇਵਾ ਲਾਈ ਹੋਈ ਕਰ ਰਹੇ ਆ। ਫਰੀ ਦਾ ਖਾਣ ਪੀਣ ਦਾ ਚੱਲ ਰਿਹਾ ਵਾ। ਇੱਥੇ ਕਰਦੇ ਆ ਵੇਟ, ਪਾਲਕੀ ਸਾਹਿਬ ਦੇ ਦਰਸ਼ਨ ਕਰਦੇ ਆ, ਦੇਖਦੇ ਆ ਕੀ ਆ। ਤੇ ਦੇਖੋ ਸੰਗਤਾਂ ਦਾ ਇਕੱਠ। ਹੈਂ, ਬਾਬਿਆਂ ਨੇ ਮੋਟਰਸਾਈਕਲ ਰੱਖੇ, ਦੇਖ ਇੱਧਰ, ਕਿਉਂ ਸਿਰੇ ਲੱਗਣ ਡਿਆ ਕੰਮ। ਗੱਡੀਆਂ ਤੋਂ ਮਹਿੰਗੇ ਮਹਿੰਗੇ ਮੋਟਰਸਾਈਕਲ ਲਈ ਫਿਰਦੇ ਅਗਲੇ।
ਲੱਖਾਂ ਲੱਖਾਂ ਦੇ, ਮਿਲੀਅਨ ਮਿਲੀਅਨ ਦੇ ਮੋਟਰਸਾਈਕਲ ਆ। ਗੋਰਿਆਂ ਨੇ ਵੀ ਬੰਨ੍ਹੀਆਂ ਦਸਤਾਰਾਂ, ਦੇਖੋ, ਗੋਰਿਆਂ ਵੀ ਸਿਰਾਂ ਤੇ ਪੱਗਾਂ ਬੰਨ੍ਹੀਆਂ ਹੋਈਆਂ। ਮੋਟਰਸਾਈਕਲ ਦੇਖੋ ਤੁਸੀਂ, ਖਤਰਨਾਕ ਤੇ ਖਤਰਨਾਕ ਬਾਈਕ ਆ ਇਹਨਾਂ ਕੋਲ। ਐ ਬਾਪੂ ਬੈਠਾ, ਚਿੱਟੀ ਦਾੜ੍ਹੀ ਵੇਖ ਬਾਪੂ ਦੀ, ਕਿੱਦਾਂ ਚਲਾਉਂਦੇ ਆ ਮੋਟਰਸਾਈਕਲ। ਸਿਰਾ ਹੀ ਕੰਮ ਚੱਲਣ ਡਿਆ। ਕਰੋ ਸੰਗਤੋ ਦਰਸ਼ਨ ਫੇਰ। ਕਰੋ। ਹਾਂਜੀ ਸੰਗਤੋ, ਕਰੋ ਦਰਸ਼ਨ। ਧੰਨਵਾਦ। ਮੈਂ ਕਿਹਾ ਜਿਹੜੇ ਜਿਹੜੇ ਦੇਖ ਰਹੇ ਆ ਵਲੌਗ, ਮਾੜਾ ਜਿਹਾ ਸ਼ੇਅਰ ਕਰ ਦਿਓ ਦੱਬ ਕੇ, ਪਤਾ ਲੱਗੇ ਸਰਦਾਰਾਂ ਦੀ ਗੂੰਜ ਦੀ। ਵੇਖੋ ਕਿੱਦਾਂ ਬਾਈਕਾਂ ਤੇ ਲੰਘ ਰਹੇ ਆ। ਆਹ ਗੋਰੇ ਵੀ ਖੜ੍ਹੇ ਸਾਈਡਾਂ ਤੇ, ਇਹਨਾਂ ਨੂੰ ਵੱਖਰਾ ਚਾਅ ਚੜ੍ਹਿਆ ਪਿਆ ਵਾ ਸੰਗਤਾਂ ਦਾ। ਇਕੱਠ ਦੇਖ ਰਹੇ ਆ। ਕਰੋ ਚੈੱਕ ਮਾੜੀ ਜਿਹੀ ਵਾਈਬ ਨਗਰ ਕੀਰਤਨ ਦੀ। ਸੰਗਤਾਂ ਦਾ ਇਕੱਠ ਦੇਖੋ ਕਿੰਨਾ। ਅੱਜ ਸਾਰਿਆਂ ਦੇ ਸਿਰਾਂ ਤੇ ਦਸਤਾਰਾਂ ਸਜਾਈਆਂ ਵਧੀਆ।
ਲੈ ਵੀ ਮਿੱਤਰਾ, ਟਰੈਕਟਰ ਲਈ ਫਿਰਦੇ।
ਦੇਖੋ ਰੌਣਕਾਂ ਮੇਲਾ। ਆਹ ਟਰੈਕਟਰ ਦੇਖੋ ਕਿੰਨਾ ਘੈਂਟ ਆ, ਪੂਰਾ ਮੋਡੀਫਾਈ ਕਰਵਾਇਆ ਹੋਇਆ ਵਾ। ਨਗਾਰਾ ਵੱਜ ਰਿਹਾ ਵਾ, ਗੂੰਜ ਰਿਹਾ ਪੂਰੇ ਕੈਨੇਡਾ 'ਚ। ਕਰੋ ਦਰਸ਼ਨ ਮਾੜੇ ਜਿਹੇ। ਵਾਹਿਗੁਰੂ, ਵਾਹਿਗੁਰੂ। ਦੇਖੋ ਸੰਗਤੋ, ਟਰੈਕਟਰ ਦੇਖੋ, ਟਰੈਕਟਰ ਸਿਰਾ ਹੀ ਲੱਗਣ ਡਿਆ ਨਾ, ਮੋਡੀਫਾਈ ਕਰਵਾਇਆ ਅਗਲਿਆਂ ਨੇ।
ਕਰੋ ਚੈੱਕ, ਗੋਰੇ ਆ ਗਏ, ਆਪਣੇ ਬੈਂਡ ਵਾਜੇ ਲਿਆ ਕੇ।
ਗੋਰੇ ਆ ਗਏ ਆ। ਇਹ ਆਪਣਾ ਬੈਂਡ ਵਾਜਾ ਜਿਹਾ ਲੈ ਕੇ ਆਉਂਦੇ ਗੋਰੇ ਜਿਹੇ। ਦੇਖੋ ਸਕਾਟਾਂ ਸਕੂਟਾਂ ਪਾਈਆਂ ਗੋਰਿਆਂ ਦੇ, ਬੈਂਡ ਵਾਜੇ ਆ। ਕਰੋ ਮਾੜਾ ਜਿਹਾ ਚੈੱਕ। ਇਹ ਸਕੂਲ ਆ ਸ਼ਾਇਦ ਕੋਈ, ਸਕੂਲ ਵਾਲਿਆਂ ਦਾ ਹੁੰਦਾ ਹੈ। ਕਰੋ ਮਾੜਾ ਜਿਹਾ। ਲੋ ਵੀ ਮਿੱਤਰੋ, ਇਹ ਆ ਗਏ ਗੱਤਕਾ ਵਾਲੇ, ਗੱਤਕਾ ਖੇਡਣਗੇ ਹੁਣ। ਸ਼ਸਤਰ ਰੱਖੇ ਹੋਏ ਆ ਪਿੱਠੇ ਪਿੱਛੇ ਲਾਈ ਹੋਏ ਆ ਰੇਹੜੀ। ਸ਼ਸਤਰ ਰੱਖੇ ਦੇ ਵੱਖ ਵੱਖ ਤਰ੍ਹਾਂ ਦੇ। ਅੱਗੇ ਜਾ ਕੇ ਥੋੜ੍ਹਾ ਜਿਹਾ ਖੇਡਣਗੇ ਗੱਤਕਾ। ਵਾਹਿਗੁਰੂ। ਦੇਖੋ ਸੰਗਤਾਂ ਤੁਰੀਆਂ ਆ ਰਹੀਆਂ, ਵੱਖ ਵੱਖ ਪਹਿਰਾਵੇ ਪਾਏ ਹੋਏ ਅੱਜ, ਪੰਜਾਬੀ ਡਰੈਸਾਂ ਪਾਈਆਂ ਹੋਈਆਂ, ਕੁੜਤੇ ਪਜਾਮੇ ਪਾਏ ਹੋਏ ਆ ਸਾਰਿਆਂ ਨੇ ਅੱਜ। ਕਰੋ ਦਰਸ਼ਨ। ਆਹ ਨਿੱਕੇ ਨਿੱਕੇ ਬੱਚੇ ਆ, ਇਹ ਵੀ ਸਕੂਲ ਆ ਕੋਈ। ਨਿੱਕੇ ਨਿੱਕੇ ਬੱਚਿਆਂ ਨੇ ਸਿਰਾਂ ਤੇ ਦਸਤਾਰਾਂ ਸਜਾਈਆਂ, ਜੈਕਾਰੇ ਛੱਡ ਰਹੇ ਨੇ। ਕਰੋ ਸੰਗਤੋ ਦਰਸ਼ਨ। ਕੈਨੇਡਾ ਦਾ ਨਗਰ ਕੀਰਤਨ, ਸਵਾਦ ਆ ਰਿਹਾ ਥੋੜ੍ਹਾ ਜਿਹਾ ਵੀ, ਨਿੱਕੇ ਨਿੱਕੇ ਬੱਚਿਆਂ ਨੂੰ ਦੇਖ ਕੇ ਖੁਸ਼ੀ ਹੁੰਦੀ ਆ। ਦੇਖੋ, ਦੇਖੋ ਕਿੱਦਾਂ ਜੈਕਾਰੇ ਛੱਡਣਗੇ ਸੰਗਤਾਂ ਦੇ ਦਰਸ਼ਨ। ਆਹ ਗੱਤਕਾ ਸ਼ੁਰੂ ਕਰਤਾ ਬਸ ਇਹਨਾਂ ਖੇਡਣਾ, ਗੱਤਕਾ ਖੇਡਦੇ ਆ। ਕੱਦ ਕਾਠ ਵੇਖੋ ਮੁੰਡਿਆਂ ਦੇ ਕਿੱਡੇ ਕਿੱਡੇ ਆ। ਬੱਚੇ ਬੱਚੇ ਜਿਹੇ ਲੱਗਦੇ ਆ ਜੀ। ਧੰਨ ਭਾਗ, ਧੰਨ ਭਾਗ। ਜਿਹੜਾ ਜਿਹੜਾ ਵਲੋਗ ਦੇਖ ਰਿਹਾ, ਦਰਸ਼ਨ ਕਰਦੇ ਰਹੋ ਤੇ ਸ਼ੇਅਰ ਕਰ ਦਿਓ ਮਾੜਾ ਜਿਹਾ ਦੱਬ ਕੇ।
ਹਾਂਜੀ, ਹੁਣ ਦੇਖੋ, ਆਹ ਚੱਕ ਗੱਤਕਾ ਖੇਡ ਰਹੇ ਆ, ਸੰਗਤਾਂ ਦੇਖ ਰਹੀਆਂ।
ਲਓ ਵੀ ਮਿੱਤਰੋ, ਪਾਲਕੀ ਸਾਹਿਬ
ਪਾਲਕੀ ਸਾਹਿਬ ਆ ਰਹੀ ਆ। ਵਾਹਿਗੁਰੂ ਮਹਾਰਾਜ, ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਉਹ ਖੜੀ ਪਾਲਕੀ ਸਾਹਿਬ, ਕਰਿਓ ਦਰਸ਼ਨ ਸੰਗਤੋ।
ਸੰਗਤੋ, ਪਾਲਕੀ ਸਾਹਿਬ ਆ ਗਈ ਆ, ਕਰੋ ਦਰਸ਼ਨ।
ਪਹੁੰਚ ਗਈ, ਪਹੁੰਚ ਗਈ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇਹ ਥੋੜ੍ਹਾ ਜਿਹਾ ਤੁਰ ਕੇ ਅਸੀਂ ਆਪ ਅੱਗੇ ਆ ਗਏ ਆਂ, ਦੂਰ ਬਹੁਤ ਸੀ। ਦਰਸ਼ਨ ਕਰ ਲਈਏ ਜਲਦੀ। ਇਹ ਧੁੱਪ ਬਹੁਤ ਬੜੀ ਗਰਮੀ ਸੀ ਅੱਜ, ਨਾਲ ਬੱਚਾ ਸੀ, ਜਵਾਕ ਸੀ, ਗਰਮੀ ਲੱਗ ਰਹੀ ਸੀ ਉਹਨੂੰ। ਅਸੀਂ ਕਿਹਾ ਗਾਂਹ ਹੋਈਏ, ਪਾਲਕੀ ਸਾਹਿਬ ਦੇ ਕਰੀਏ ਦਰਸ਼ਨ, ਨਾਲੇ ਤੁਹਾਨੂੰ ਕਰਾਈਏ। ਦੇਖੋ ਸੰਗਤਾਂ ਦਾ ਇਕੱਠ, ਦੇਖੋ ਸੰਗਤਾਂ ਦਾ। ਵਾਹਿਗੁਰੂ ਸੱਚੇ ਪਾਤਸ਼ਾਹ, ਕਰੋ ਕਿਰਪਾ। ਆਹ ਦੇਖੋ, ਗੋਰੇ ਵੀ ਤੁਰੇ ਫਿਰਦੇ ਆ, ਸਾਈਕਲਾਂ ਤੇ ਲੰਘਦੇ ਆ। ਦੇਖੋ ਸੰਗਤਾਂ ਦਾ ਇਕੱਠ, ਦੇਖੋ ਸੰਗਤਾਂ ਦਾ, ਕਿੰਨੀ ਸੰਗਤ ਤੁਰੀ ਫਿਰਦੀ ਹੈ। ਵਾਹਿਗੁਰੂ, ਵਾਹਿਗੁਰੂ। ਕਰੋ ਦਰਸ਼ਨ ਪਾਲਕੀ ਸਾਹਿਬ ਦੇ। ਬਸ ਆ ਗਈ, ਆ ਗਈ ਪਾਲਕੀ ਸਾਹਿਬ ਦੇ। ਸੰਗਤਾਂ ਦਾ ਇਕੱਠ। ਗੋਰੇ ਵੀ ਖੜੇ ਆ, ਘਰੋਂ ਬਾਹਰ ਨਿਕਲ ਨਿਕਲ ਕੇ ਵੇਖ ਰਹੇ ਆ। ਸ਼ੇਅਰ ਕਰਦੇ ਰਹੋ ਨਾਲੋਂ ਨਾਲ। ਸੰਗਤਾਂ ਦਾ ਇਕੱਠ ਦੇਖੋ ਹੁਣ ਤੁਸੀਂ। ਪਾਲਕੀ ਸਾਹਿਬ ਅੱਗੇ ਨੂੰ ਚਲ ਗਈ, ਅਸੀਂ ਇੱਧਰ ਨੂੰ ਆ ਗਏ, ਗੁਰੂ ਘਰ ਵੱਲ ਨੂੰ ਚੱਲੇ ਹੁਣ।
ਲੈ ਵੀ ਮਿੱਤਰਾ, ਉਸਤਾਦ ਗੁਰਦੁਆਰੇ ਆ ਗਏ ਆ।
ਗੁਰੂ ਘਰ ਦੇ ਦਰਸ਼ਨ ਕਰਾਈਏ। ਇਹ ਉਸਤਾਦ ਜੀ ਹੁਣੀ ਗੁਰੂ ਘਰ ਪਹੁੰਚ ਚੱਲੇ ਆ। ਦੇਖ ਜਵਾਕਾ, ਉਹ ਰਿਆਸਤ ਪਹੁੰਚ ਗਏ ਗੁਰੂ ਘਰ ਫਿਰ। ਲਓ ਵੀ ਮਿੱਤਰੋ, ਕਰੋ ਦਰਸ਼ਨ ਗੁਰੂ ਘਰ ਦੇ। ਆ ਸਟਾਲ ਲੱਗੇ ਹੋਏ ਵੱਖ-ਵੱਖ ਸਾਈਡਾਂ ਤੇ, ਖਾਣ ਪੀਣ ਦੇ, ਕਿਤਾਬਾਂ ਦੇ, ਗੁਰੂ ਸਾਹਿਬ ਦੇ ਅੰਗ, ਫੋਟੋਆਂ। ਦੇਖੋ, ਆਹ ਗੱਡੀ ਚਲਾਉਣ ਵਾਲੀਆਂ, ਸਾਰਾ ਕੁਝ ਸਮਾਨ ਸਮੂਨ ਪਿਆ ਵਾ।
ਲਓ।
ਚੈੱਕ ਕਰੋ ਮਾੜਾ ਜਿਹਾ।
ਸਟਾਲ ਲੱਗੇ ਹੋਏ ਆ।
ਲੱਗੇ ਹੋਏ ਆ ਸਾਈਡਾਂ ਤੇ ਵੱਖ-ਵੱਖ। ਕੁਝ ਚੀਜ਼ਾਂ ਵੇਚਣ ਵਾਲੀਆਂ, ਕੁਝ ਫ੍ਰੀ ਦੇ ਲੰਗਰ ਲੱਗੇ ਹੋਏ ਆ ਖਾਣ ਵਾਲੇ ਵੀ। ਗੋਰਿਆਂ ਦਾ ਇਕੱਠ ਦੇਖੋ ਵਿੱਚ, ਗੋਰਿਆਂ ਨੂੰ ਵੱਖਰਾ ਚਾਅ ਚੜ੍ਹਿਆ ਹੋਇਆ ਖਾਣ ਪੀਣ ਦਾ। ਫ੍ਰੀ ਦਾ ਫੂਡ ਦੇਖ ਕੇ ਇਹਨਾਂ ਨੂੰ ਜ਼ਿਆਦਾ ਚਾਅ ਚੜ੍ਹਦਾ। ਵਾਹਿਗੁਰੂ, ਕਰੋ ਦਰਸ਼ਨ ਗੁਰੂ ਸਾਹਿਬ ਦੇ ਇਕੱਠ 'ਚ। ਵਿਸਾਖੀ ਦਾ ਨਗਰ ਕੀਰਤਨ ਕੱਢਿਆ ਇਹਨਾਂ ਨੇ। ਦੇਖੋ ਗੋਰੇ ਖਾਂਦੇ ਆ, ਇੰਡੀਅਨ ਫੂਡ ਖਾ ਰਹੇ ਆ ਅੱਜ ਗੋਰੇ। ਕਰੋ ਮਾੜਾ ਜਿਹਾ ਇਕੱਠ ਚੈੱਕ ਸੰਗਤਾਂ ਦਾ।
ਚੱਕ।
ਭੱਜ
ਸਿਰਾ ਹੀ ਕੰਮ ਚੱਲਣ ਡਿਆ। ਲੰਗਰਾਂ ਨੂੰ ਟੁੱਟ ਟੁੱਟ ਪੈ ਜੀ ਸੰਗਤ।
ਗੱਡੀਆਂ ਪਾਰਕਿੰਗਾਂ 'ਚ ਖੜ੍ਹੀਆਂ ਵਾ, ਜਿਨ੍ਹਾਂ ਨੇ ਲੰਗਰ ਲਾਇਆ ਲਗਭਗ ਤੇ ਉਹਨਾਂ ਦੀਆਂ ਹੀ ਹੁੰਦੀਆਂ, ਕਿਉਂਕਿ ਸੰਗਤਾਂ ਦਾ ਇਕੱਠ ਬਹੁਤ ਹੋ ਜਾਂਦਾ ਹੈ। ਨੋਰਮਲ ਬੰਦਾ ਗੱਡੀ ਨਹੀਂ ਪਾਰਕ ਕਰ ਸਕਦਾ ਇੱਥੇ। ਤੇ ਕਾਰ ਕੂਰ ਗਿਆ ਕੱਢਣੀ ਔਖੀ ਆ, ਬਾਹਰ ਹੀ ਲਾਉਂਦੇ ਜ਼ਿਆਦਾਤਰ ਲੋਕੀ। ਲੋ ਵੀ ਮਿੱਤਰੋ, ਗੁਰੂ ਘਰ ਪਹੁੰਚ ਕੇ ਵਾਪਸ ਫੇਰਾ ਪਾ ਕੇ ਆਪਣੇ ਸਿੰਘ ਸਰਦਾਰ ਮੋਟਰਸਾਈਕਲਾਂ ਤੇ, ਬਾਈਕਾਂ ਤੇ। ਦੇਖੋ ਇਕੱਠ ਬਾਈਕਾਂ ਦਾ, ਦੇਖੋ ਲੋਕੀ ਆਲੇ ਦੁਆਲੇ ਇਕੱਠ। ਲੋ ਵੀ ਮਿੱਤਰੋ, ਗੁਰੂ ਸਾਹਿਬ ਦੀ ਕਿਰਪਾ ਨਾਲ ਪਾਲਕੀ ਸਾਹਿਬ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਣ ਲੱਗਾ, ਵਾਪਸ ਆ ਗਏ ਆ ਗੁਰੂ ਘਰ, ਫੇਰਾ ਪਾ ਕੇ ਘੁੰਮ ਕੇ ਆ ਗਏ ਆ। ਵਾਹਿਗੁਰੂ। ਕਿਰਪਾ। ਸੰਗਤਾਂ ਦਾ ਇਕੱਠ ਗੁਰੂ ਘਰ ਨੂੰ ਫੇਰ ਵੱਧ ਗਿਆ, ਕਿਉਂਕਿ ਅੱਧੀ ਸੰਗਤ ਨਾਲ ਗਈ ਹੋਈ ਸੀ ਨਗਰ ਕੀਰਤਨ ਤੇ, ਗੇੜਾ ਲਾ ਕੇ, ਫੇਰਾ ਲਾ ਕੇ ਆ ਗਏ ਆ।
ਲੋ ਵੀ ਮਿੱਤਰੋ, ਉੱਥੋਂ ਆਹ ਖਰੀਦ ਕੇ ਲਿਆਏ ਆ, ਘੈਂਟ ਆ ਚੀਜ਼ਾਂ ਸਿਰਾ ਹੀ। ਚਲੋ। ਲੋ ਵੀ ਮਿੱਤਰੋ, ਘਰੇ ਪਹੁੰਚ ਗਏ ਆ। ਸਮਾਪਤੀ ਹੋ ਗਈ ਨਗਰ ਕੀਰਤਨ ਦੀ, ਸਾਰਾ ਕੁਝ ਵਧੀਆ ਹੋਇਆ। ਤੇ ਕਰ ਲਏ ਦਰਸ਼ਨ ਫਿਰ ਸੰਗਤੋ, ਤੁਸੀਂ ਵੀ ਕਰੋ ਫਿਰ ਲਾਈਕ, ਕਮੈਂਟ, ਸ਼ੇਅਰ ਤੇ ਮਿਲਦੇ ਆ ਫਿਰ ਅਗਲੀ ਵਾਰੀ। ਚਲੋ ਜੀ, ਸਤਿ ਸ਼੍ਰੀ ਅਕਾਲ।
ਖਤਮ। Bye bye, Tata.